ਦੇਖੋ ਮੈਂ ਬੋਲਦੇ ਨੇ ਵੀ ਕਿਹਾ ਸੀ ਅੱਜ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ ਨਾ ਇੱਥੇ ਕਿਸੇ ਦੀ ਸੇਫਟੀ ਐ ਕੋਈ ਦੁਕਾਨ ਤੇ ਸੇਫ ਨਹੀਂ ਕੋਈ ਘਰ ਤੇ ਸੇਫ ਨਹੀਂ ਕੋਈ ਸ਼ਹਿਰ ਤੇ ਸੇਫ ਨਹੀਂ ਲੈਂਡ ਆਰਡਰ ਟੋਟਲ ਫੇਲ ਹੋ ਗਿਆ ਜਿਹੜੀ ਕਿਸਾਨੀ ਐ ਜਿਹੜੇ ਕਹਿੰਦੇ ਸੀ ਕਿਸਦਾ ਧਰਨਾ ਲੱਗਣੀ ਨਹੀਂ ਦੇਣਾ ਅਸੀਂ ਤੇ ਗੱਲ ਪਹਿਲਾਂ ਸੁਣ ਕੇ ਫੈਸਲਾ ਕਰਦਿਆ ਕਰਾਂਗੇ 22 ਸਾਲ ਹੋ ਗਏ ਬਿਲ ਲੈਂਦੇ ਨੇ ਝੂਠੇ ਵਾਅਦੇ ਕਰਦੇ ਨੇ ਨਿਕਲਦਾ ਕੱਖ ਨਹੀਂ ਹੁਣ ਜਿਹੜਾ ਕਿਸਾਨ ਐ ਕਹਿੰਦੇ ਸੀ ਅਸੀਂ 23 ਫਸਲਾ ਦੀ ਕੀਮਤ ਤੁਰ ਦੇ ਦਿਆਂਗੇ ਇੱਕ ਦੀ ਵੀ ਮੂੰਗੀ ਦੀ ਵੀ ਨਹੀਂ ਦਿੱਤੀ ਗਈ ਝੂਠ ਬੋਲਦੇ ਨੇ ਜੇ ਥੋੜੇ ਕੋਲੇ ਪਾਵਰ ਦੀ ਕਿਉਂ ਝੂਠ ਬੋਲੇ ਫੇਰ ਮੁਆਵਜ਼ਾ ਅਸੀਂ ਤਾਂ ਪਹਿਲਾਂ ਹੀ ਦੇ ਦਿਆ ਕਰਾਂਗੇ ਮੁਰਗੀ ਦਾ ਵੀ ਦੇ ਦਿਆਂਗੇ ਇਹ ਜਿਹੜੀ ਜੋ ਸਹੀ ਨੁਕਸਾਨ ਹੋਇਆ ਉਹਦਾ ਵੀ ਨਹੀਂ ਦੇ ਰਹੇ ਹਰ ਚੀਜ਼ ਜੋ ਐਸੀ ਝੂਠ ਬੋਲਿਓ ਸਾਫ ਹੋ ਚੁੱਕਿਆ ਹੈ ਹੁਣਾਂ ਜਬੀਨਾ ਨੇ ਪ੍ਰਕਾਸ਼ ਸਿੰਘ ਬਾਦਲ ਬਣੇ ਜਿੰਨੇ ਹਾਈਵੇ ਬਣੇ ਨੇ ਲੋਕਾਂ ਨੇ ਖੁਸ਼ ਹੋ ਕੇ ਜਬੀਨਾ ਦਿੱਤੀਆਂ ਕਿਉਂ ਕਿ ਮੁਆਵਜ਼ਾ ਪੂਰਾ ਦਿੱਤਾ ਜਾ ਰਿਹਾ ਸੀ ਅੱਜ ਵੀ ਪੂਰਾ ਮੁਆਵਜ਼ਾ ਦੇਣ ਜੋ ਦਾ ਹੱਕ ਬਣਦਾ ਹੈ ਕਿਸਾਨ ਦੇ ਦੇਗਾ ਠੀਕ ਹੈ ਲੇਕਿਨ ਜੇ ਬਾਵਜ਼ਾ ਨਹੀਂ ਦੇ ਤਾਂ ਕਿਸਾਨ ਆਪ ਦੀ ਜਿਹੜੀ ਉਸਦੀ ਜ਼ਮੀਨ ਹੈ ਜਿਸ ਤੋਂ ਰੋਟੀ ਖਾਂਦਾ ਹੈ ਉੱਜੜ ਕੇ ਕਿੱਥੇ ਜਾਏਗਾ ਇਸ ਕਰਕੇ ਹਰ ਗੱਲ 'ਤੇ ਧੱਕਾ ਕਰਦੇ ਨੇ ਕੰਮ ਇਹਨਾਂ ਨੂੰ ਕਰਨਾ ਨਹੀਂ ਆਉਂਦਾ ਝੂਠ ਬੋਲਣਾ ਆਉਂਦਾ ਹਰ ਫਰੰਟ 'ਤੇ ਫੇਲ ਹੋ ਚੁੱਕੇ ਡਾਕਟਰ ਹੜਤਾਲ ਤੇ ਨੇ ਬਿਜਲੀ ਵਾਲੇ ਵੀ ਹੜਤਾਲ 'ਤੇ ਜਾ ਰਹੇ ਨੇ ਇਹ ਤਾਂ ਕਿਵੇਂ ਸਰਕਾਰ ਚੱਲੇਗੀ ਲੋਕ ਪਰੇਸ਼ਾਨ ਨੇਗਾ ਵੀ ਇਹ ਸਾਰੀ ਚੀਜ਼ਾਂ ਇਕੱਲੇ ਇਕੱਲੇ ਡਾਕਟਰ ਨਹੀਂ ਡਾਕਟਰ ਵੀ ਹੜਤਾਲ 'ਤੇ ਨੇ ਮੁਲਾਜ਼ਮ ਵੀ ਹੜਤਾਲ 'ਚ ਨੇ ਤਹਿਸੀਲਦਾਰ ਵੀ ਹੜਤਾਲ 'ਚ ਨੇ ਹਰ ਮਹਿਕ ਮਹਿਂਦਾਲਾ ਦੇ ਤੁਰਿਆ ਫਿਰਦਾ ਹੈ ਇਹ ਤਾਂ ਕਹਿੰਦੇ ਅਸੀਂ ਲੱਗੜੀ ਨਹੀਂ ਦਿੰਦੇ ਹੁਣ ਮਹਿਕ ਵੀ ਕੋਈ ਜਿਹੜਾ ਬਗੈਰ ਹੜਤਾਲ ਦੇ ਤੁਰ ਰਿਹਾ ਸਾਰੇ ਮਹਿਕ ਵੀ ਹੜਤਾਲਾ ਕਰੀ ਬਟੇ ਕਿਉਂਕਿ ਕਿੰਨਾ ਚਿਰ ਝੂਠ ਚੱਲੂ ਹੁਣ ਝੂਠ ਦਾ ਅੰਤ ਦਾ ਵੇਲਾ ਆ ਗਿਆ ਲੋਕ ਸਭ ਚੁੱਕੇ ਨੇ ਰਾਹੁਲ ਗਾਂਧੀ ਗਿਆ ਜੀ ਯੂਐਸਏ ਉਹਨਾਂ ਨੇ ਕਿਹਾ ਕਿ ਆਰਸਤ ਤੋੜ ਰਹੀ ਹੈ ਸਮਾਜ ਨੂੰ ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਨੇ ਸਿੱਖਾਂ ਲੈ ਕੇ ਬਿਆਨ ਦਿੱਤਾ ਬੜਾ ਵੱਡਾ ਉਸ ਬਿਆਨ 'ਚ ਬਜਲ ਹੈ ਮੈਂ ਤਾਂ ਕਹਿੰਦਾ ਸ਼ੁਕਰ ਹੈ ਕਿ ਉਹਨਾਂ ਨੂੰ ਵੀ ਸਮਝ ਆ ਗਿਆ ਰਾਹੁਲ ਗਾਂਧੀ ਨੂੰ ਕਿ ਸ ਇੰਨਾ ਨੇ ਸਾਡੇ ਧਰਮ ਵਿੱਚ ਦਖਲ ਦੇ ਕੇ ਕੀ ਲੈਣਾ ਅੱਜ ਜੇ ਤੁਸੀਂ ਹਜੂਰ ਸਾਹਿਬ ਦੀ ਗੱਲ ਕਰੋ ਪਟਨਾ ਸਾਹਿਬ ਦੀ ਗੱਲ ਕਰੋ ਦਿੱਲੀ ਦੀ ਗੱਲ ਕਰੋ ਹਰਿਆਣਾ ਦੀ ਗੱਲ ਕਰੋ ਸਾਰਾ ਸਾਡੇ ਦਖਲ ਦੇ ਕੇ ਫੇਰ ਵੀ ਸਾਨੂੰ ਕਰਤਾ ਜੋ ਅੰਗਰੇਜ਼ ਤੋਂ ਅਸੀਂ ਤਾਕਤ ਨਾਲ ਦਿੱਤੀ ਹੈ ਉਹ ਕੁਰਬਾਨੀ ਕਰਕੇ ਇੱਥੇ ਪੰਜਾਬ ਦੀ ਦੇਣ ਹੈ ਇਹ ਸਾਰੀਆਂ ਬਣੋਲੀਆਂ ਦੇ ਧੱਤ ਦੇ ਰਹੇ ਹੈ ਇਸ ਕਰਕੇ ਬੈ ਸਭ ਦਾ ਕਿ ਜੀ ਦੇ ਵਾਸਤੇ ਨੁਕਸਾਨ ਦੇ ਹੈ ਕਿਸੇ ਧਰਮ ਵਿੱਚ ਦਖਲ ਦੇਣਾ ਜੇ ਅੱਜ ਅਸੀਂ ਕਹੀਏ ਕਿ ਜੁਧਿਆ ਦੇ ਬੰਦਰ ਚ ਮੁਸਲਮਾਨ ਜਾਂ ਸਿੱਖ ਜਾ ਕੇ ਬਹਿ ਜੇ ਜਾਇਜ਼ ਹੈ ਇਸ ਕਰਕੇ ਜੋ ਤੁਹਾਨੂੰ ਮੰਨਣ ਵਾਲਾ ਹੈ ਉਹਨੂੰ ਮੰਨਦਾ ਹੈ ਤਾਂ ਕੋਈ ਬੈਠ ਸਕਦਾ ਹੈ ਜੇ ਧਰਮ ਨੂੰ ਮੰਨਦਾ ਹੀ ਨਹੀਂ ਤਾਂ ਉਹਦਾ ਮਤਲਬ ਕੀ ਸਰਕਾਰ ਨੇ ਕੀ ਨਹੀਂ ਰਹਿਤਾ ਸਰਕਾਰ ਡਿਵੈਲਪਮੈਂਟ ਕਰੇ ਲੋਕਾਂ ਦਾ ਭਲਾ ਕਰੇ ਇਸ ਕਰਕੇ ਅੱਜ ਵੀ ਇਹਨਾਂ ਨੂੰ ਦਸੰਦੀ ਦੇਣਾ ਚਾਹੀਦਾ ਮਨੁੱਖੀ ਦਾ ਇਹ ਦੇਸ਼ ਹੈ ਜਿਹੜਾ ਇੱਕ ਗੁੰਦਸਤਾ ਹੈ ਜੇ ਸਾਰਾ ਜੁੜ ਕੇ ਰਹੇਗਾ ਦੇਸ਼ ترقی ਤੇ ਜਾਏਗਾ ਅਗਰੇ ਖਿੰਡ ਗਿਆ ਤੇ ਫੇਲ ਹੋ ਜਾਏ ਹaryana ਇਹ ਚੋਣਾ ਲੈ ਕੇ ਤੁਹਾਡਾ ਕੀ ਹਲੇ ਪਾਰਟੀ ਉਮੀਰਵਾਦਾਰੇ ਹaryana ਤੇ ਕੁਛ ਉੱਪਰ ਕੀ ਸ਼ੁਭਖਰੇ ਕਰ ਲਓ ਤੇ ਅੱਜ ਦਾ ਇਹਨਾਂ ਪ੍ਰਦਰਸ਼ਨ ਦਾ ਹੌਣ ਅਗਲੇ ਦਿਨ ਕਿੱਥੇ ਲਾ ਕੇ ਪ੍ਰਦਰਸ਼ਨ ਕਰ ਰਹੇ ਹੋ ਅੱਜ ਇੱਥੇ ਪ੍ਰਦਰਸ਼ਨ ਕੀਤਾ ਹੁੰਦੇ ਦਿਨ ਹੋਰ ਕੀ ਹੋਰ ਠੀਕ ਹੈ ਕਰਕੇ ਅਸੀਂ ਪ੍ਰੋਗਰਾਮ 10 ਤਰੀਕ ਤੋਂ 23 ਤਰੀਕ ਦਾ ਦੇ ਦਿੱਤੇ ਨੇ 23 ਤੋਂ ਬਾਅਦ ਅਗਲੇ ਦਿਨਾਂ ਦੇ ਦੇ ਦੇਜਾਂਗੇ ਪਹਿਲੇ ਹੀ ਪਸਾਰ ਤੋਂ ਪਹਿਲਾਂ ਇੱਕ ਇੱਕ ਜ਼ਿਲਾ ਕਰਕੇ ਅਸੀਂ ਕਰ ਰਿਹਾ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਹੋਰ ਇਹ ਲੋਕਾਂ ਨੂੰ ਜਾਗਰੂਕ ਕਰ ਸਕੀਏ ਲੋਕਾਂ ਨੂੰ ਇਹ ਜੋ ਚੁੰਡਦਾ ਪਰਦਾ ਹੈ ਨਾ ਲੋਕਾਂ ਦੇ ਘਰ ਦੇ ਪਾਸ ਦੇ ਉਹ ਉਸ ਦਾ ਸਾਫ ਧੰਨਵਾਦ ਤੁਹਾਡਾ ਬਹੁਤ ਬਹੁਤ